ਕੱਲ੍ਹ ਦੇ ਘਟਨਾਕ੍ਰਮ ਤੋਂ ਬਾਅਦ ਪਰਮਪਾਲ ਕੌਰ ਸਿੱਧੂ ਨੇ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਕਿ ਭਗਵੰਤ ਮਾਨ ਤੇ ਸੁਖਬੀਰ ਬਾਦਲ ਆਪਸ 'ਚ ਰਲ ਚੁੱਕੇ ਨੇ। ਇਹਨਾਂ ਦਾ ਵੱਡਾ ਗੁਪਤ ਸੌਦਾ ਹੋ ਚੁੱਕਿਆ, ਜਿਸ ਦਾ ਨਤੀਜਾ ਹੈ ਕਿ ਬੀਤੇ ਕੱਲ੍ਹ ਮੰਗਲਵਾਰ ਨੂੰ ਬਠਿੰਡਾ ਵਿਖੇ ਮੇਰੀ ਰਿਹਾਇਸ਼ ਤੋਂ ਕਿਸਾਨਾਂ ਨੂੰ ਦੂਰ ਰੱਖਣ ਦੀ ਬਜਾਏ ਉਹਨਾਂ ਨੂੰ ਮੇਰਾ ਘਰ ਘੇਰਨ ਦੀ ਇਜਾਜ਼ਤ ਦਿੱਤੀ ਤੇ।
ਦੇਖੋ, ਕੱਲ ਜੋ ਮਾਨਸਾ ਦੇ ਵਿੱਚ ਪ੍ਰਸ਼ਾਸਨ ਨੇ ਕੀਤਾ, ਉਹ ਘਬਰਾਹਟ ਹੈ ਆਪ ਪਾਰਟੀ ਦੀ, ਝਾੜੂ ਪਾਰਟੀ ਦੀ ਤੇ ਬਾਦਲਾਂ ਦੀ। ਰਲ ਕੇ ਇਹਨਾਂ ਨੇ ਸਮ੍ਰਿਤੀ ਇਰਾਨੀ ਜੀ ਦੇ ਚੌਪਰ ਨੂੰ ਲੈਂਡ ਕਰਨ ਦੇ ਵਿੱਚ ਸਹਿਯੋਗ ਨਹੀਂ ਦਿੱਤਾ। ਉਹਦੇ ਬਾਰੇ ਮੈਂ ਆਪਦੇ ਸੀਨੀਅਰ ਲੀਡਰ ਸਾਹਿਬਾਨ ਨਾਲ ਗੱਲ ਕੀਤੀ ਹੈ। ਅੱਜ ਐਕਸ਼ਨ ਵੀ ਹੋਊਗਾ, ਇੱਕ ਇੱਕ ਆਫੀਸਰ ਜਿਹੜਾ ਉਸ ਗੱਲ ਵਾਸਤੇ ਜ਼ਿੰਮੇਵਾਰ ਹੋਊਗਾ, ਉਹ ਇੱਥੋਂ ਚੱਕਿਆ ਜਾਊਗਾ। ਔਰ ਜਿਹੜਾ ਹੁਣ ਜਿਹੜਾ ਬੀਜੇਪੀ ਇਸ ਚੀਜ਼ ਨੂੰ ਲਾਈਟਲੀ ਨਹੀਂ ਲੈ ਸਕਦੀ। ਇੰਨਾ ਖੌਫ ਸੀਗਾ, ਦੇਖੋ, ਮੈਨੂੰ ਰਿਟਾਇਰਮੈਂਟ ਰੋਕੀ, ਮੇਰਾ ਰਾਜਨਾਥ ਜੀ ਦੀ ਰੈਲੀ ਨਹੀਂ ਸਟੇਡੀਅਮ ਦੇ ਵਿੱਚ ਹੋਣ ਦਿੱਤੀ, ਕੱਲ ਮੇਰੇ ਘਰ ਦੇ ਅੱਗੇ ਬੈਰੀਕੇਡਿੰਗ ਕਰ ਲਈ। ਅੱਜ ਮੇਰੇ ਮਦਰ ਇਨ ਲਾਅ ਨੂੰ ਜਾ ਕੇ ਪੁਲਿਸ ਕਹਿ ਰਹੀ ਹੈ ਕਿ ਤੁਸੀਂ ਮਨਜ਼ੂਰੀ ਲੈ ਕੇ ਕੰਪੇਨ ਕਰੋ, ਉਹਨਾਂ ਨੇ ਕਿਹੜਾ ਕੋਈ ਸਪੀਕਰ ਲਾਇਆ। ਇੰਨਾ ਖੌਫ ਹੈ ਸਾਰਿਆਂ ਦੇ ਵਿੱਚ ਕਿ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਪ੍ਰਸ਼ਾਸਨ ਵੱਲੋਂ ਵਰਤੇ ਜਾ ਰਹੇ ਹੈ। ਸੋ ਮੈਂ ਇਹੀ ਕਹੂੰਗੀ ਕਿ ਵੀ ਹੁਣ ਇਹੋ ਜਿਹੇ ਆਫੀਸਰ ਇੱਥੇ ਰਹਿਣੇ ਨਹੀਂ ਚਾਹੀਦੇ ਔਰ ਨਾ ਹੀ ਰਹਿਣਗੇ।
ਮਨਸ਼ਾ ਕੀ ਲੱਗਦਾ ਮਨਸ਼ਾ ਕੀ ਲੱਗਦੀ?
ਮਨਸ਼ਾ ਇਹ ਹੈਗੀ ਹੈ ਕਿ ਡਰੇ ਹੋਏ ਹੈ, ਉਹਨਾਂ ਨੂੰ ਇਹ ਹੈ ਕਿ ਬੀਜੇਪੀ ਜਿੱਤ ਰਹੀ ਹੈ। ਕੱਲ ਦੀ ਰੈਲੀ ਦੇ ਵਿੱਚ ਪਿੰਡਾਂ ਦੇ ਲੋਕ ਸੀਗੇ, ਕੱਲ ਜ਼ਿਮੀਂਦਾਰ ਕਿਸਾਨ ਭਰਾ ਉੱਥੇ ਬੈਠੇ ਸੀਗੇ ਜਿਹੜੇ ਸਾਨੂੰ ਸੁਣ ਰਹੇ ਸੀ। ਚਾਰ ਘੰਟੇ ਦੋ ਤੋਂ ਛੇ ਵਜੇ ਤੱਕ ਕਿਸਾਨ ਭਰਾ, ਜ਼ਿਮੀਂਦਾਰ ਭਰਾ ਉੱਥੇ ਬੈਠ ਕੇ ਰੈਲੀ ਦੇ ਵਿੱਚ ਉਡੀਕ ਰਹੇ ਸੀ ਸ਼੍ਰੀਮਤੀ ਸਮ੍ਰਿਤੀ ਇਰਾਨੀ ਜੀ ਨੂੰ ਉਹਨਾਂ ਦੇ ਵਿਚਾਰ ਸੁਣਨ ਵਾਸਤੇ। ਮੇਰੀ ਬੇਨਤੀ ਤੇ ਹੀ ਉਹ ਵਾਪਸ ਗਏ ਹੈ ਕਿ ਵੀਰੋ, ਹੁਣ ਸ਼ਰਾਰਤ ਹੋ ਚੁੱਕੀ ਹੈ, ਤੁਹਾਨੂੰ ਵਾਪਸ ਜਾਣਾ ਪਊਗਾ, ਤੁਸੀਂ ਡਟ ਕੇ ਇੱਕ ਤਰੀਕ ਨੂੰ ਵੋਟਾਂ ਪਾਓ ਤੇ ਝਾੜੂ ਨੂੰ ਤੀਲਾ ਤੀਲਾ ਕਰ ਦਿਓ, ਨਾਲੇ ਬਾਦਲਾਂ ਨੂੰ ਵੀ ਇੱਥੋਂ ਭਜਾਓ। ਫਿਰ ਉੱਥੋਂ ਗਏ ਹੈ ਕਿਸਾਨ ਭਰਾ, ਕੱਲ ਐਡੀ ਵੱਡੀ ਗਿਣਤੀ ਚ ਆਏ ਸੀਗੇ ਸਾਡੇ ਹੱਕ 'ਚ।
ਕੱਲ ਤੁਹਾਡੇ ਘਰ ਦੇ ਅੱਗੇ ਬੈਰੀਕੇਡਿੰਗ ਕਰ ਦਿੱਤੀ ਗਈ ਸੀ।
ਬਿਲਕੁਲ ਜੀ, ਉਹਦੀਆਂ ਵੀਡੀਓਜ਼ ਹੈਗੀਆਂ, ਮੈਂ ਤੁਹਾਨੂੰ ਭੇਜ ਦੂੰਗੀ ਬਾਅਦ ਚ। ਉਹਦੇ ਚ ਬਿਲਕੁਲ ਦੇਖੋ, ਬੈਰੀਕੇਡਿੰਗ ਕਰਨੀ ਹੁੰਦੀ ਹੈ ਕਿ ਦੋ ਸੌ ਮੀਟਰ, ਪੰਜ ਸੌ ਮੀਟਰ ਤੇ ਕਰਨੀ ਚਾਹੀਦੀ ਸੀ। ਸਾਡਾ ਬਾਹਰ ਰੋਕ ਕੇ ਜੇ ਉੱਥੋਂ ਤੱਕ ਹੀ ਕਿਸਾਨਾਂ ਨੇ ਆ ਜਾਣਾ, ਵਾਈ ਪਲੱਸ ਮੇਰੇ ਕੋਲੇ ਸਿਕਿਉਰਿਟੀ ਹੈ, ਉਹਦਾ ਮਤਲਬ ਨਹੀਂ ਰਹਿ ਜਾਂਦਾ ਜੋ ਮੇਰੇ ਗੇਟ ਤੇ ਬੈਠੇ ਆ ਤੇ ਸਾਡੇ ਬੱਚੇ ਅੰਦਰ ਹੈ।